ਜੇ ਅਸੀਂ ਚਾਹੀਏ ਵੀ ਅਸੀਂ ਅਕਾਲ ਪੁਰਖ ਨੂੰ ਮਿਲਣਾ, ਰੱਬ ਨੂੰ ਮਿਲਣਾ, ਤੇ ਕੀ ਕਰੀਏ ਕਿ ਉਹ ਮਿਲ ਪਵੇ?
ਵਧੀਆ ਮਿਲ ਜਾਏਗਾ ਜੀ।
ਕਿੱਦਾਂ ਮਿਲੇਗਾ? ਕੀ ਕਰੀਏ?
ਬਾਹਰ ਵੀ ਜਾ ਸਕਦਾ ਜੀ।
ਨਹੀਂ, ਉਹ ਤੇ ਠੀਕ ਆ, ਮਤਲਬ ਜਿਵੇਂ ਮੇਰੀ ਗੱਲ ਸੁਣ, ਜਿਵੇਂ ਕਰੀਏ ਕੀ ਅਸੀਂ ਕਿ ਉਹ ਮਿਲ ਪਵੇ ਸਾਨੂੰ?
ਠੀਕ ਹੈ ਜੀ।
ਕਿਹੜੇ ਕੰਮ ਕਰੀਏ?
ਆਹ ਕੰਮ ਕਰੋ,
ਕਿਹੜੇ ਕੰਮ? ਸੇਵਾ, ਸੇਵਾ ਦੇ।
ਬਾਲਣ ਦਾ ਵੀ, ਜੋ ਵੀ ਕੋਈ ਸੱਦੇਗਾ ਪਿੰਡ ਚੋਂ ਵੀ ਲਿਆਓ,
ਅੱਛਾ, ਹਾਂ, ਆਹੋ, ਬਾਲਣ ਜੇ ਕੋਈ ਕਵੇ ਉਹ ਲਿਆਈਏ ਵੀ।
ਲਿਆਈਏ, ਸੇਵਾ ਕਰੀਏ, ਫੇਰ ਮਿਲੇਗਾ।
ਤੇਰਾ ਮਤਲਬ ਕਿ ਸੇਵਾ ਕਰੀਏ ਤੇ ਫੇਰ ਮਿਲੂਗਾ ਉਹ? ਫੇਰ ਮਿਲੇਗਾ, ਠੀਕ ਆ। ਤੇ ਬਾਣੀ ਵੀ ਪੜ੍ਹੀਏ, ਠੀਕ ਆ।
ਬਾਣੀ ਪੜ੍ਹੀਏ।
ਤੇ ਲੋਕਾਂ ਨਾਲ ਲੜਾਈ ਕਰੀਏ ਕਿ ਨਹੀਂ?
ਨਹੀਂ ਜੀ, ਨਹੀਂ ਜੀ,
ਲੜਨਾ ਨਹੀਂ ਕਿਸੇ ਨਾਲ? ਅੱਛਾ, ਨਿੰਦਿਆ ਕਰਨੀ ਕਿ ਨਹੀਂ?
ਉਹ ਵੀ ਨਹੀਂ ਜੀ, ਉਹ ਵੀ ਨਹੀਂ, ਨਹੀਂ ਜੀ,
ਅੱਛਾ, ਚੁਗਲੀ, ਵੈਰ ਵਿਰੋਧ ਕੁਛ ਨਹੀਂ ਕਰਨਾ, ਕੱਖ ਨਹੀਂ ਕਰਨਾ।
ਨਹੀਂ ਜੀ।
ਅੱਛਾ, ਫੇਰ ਮਿਲ ਪਊਗਾ ਹਨਾ? ਫੇਰ ਮਿਲ ਪਊਗਾ ਹਨਾ?
ਹਾਂਜੀ ਵਾਹਿਗੁਰੂ ਜੀ।
ਠੀਕ ਆ। ਤੈਨੂੰ ਮਿਲਿਆ ਕਿ ਨਹੀਂ ਮਿਲਿਆ ਵਾ?
ਮੈਨੂੰ ਮਹਾਰਾਜ ਟਿਕਦਾ
ਮਹਾਰਾਜ ਦਿਖਦਾ ਕਿੰਨੇ ਕੁ ਸੋਹਣੇ ਆ ਮਹਾਰਾਜ, ਬਾਹਲੇ ਵਧੀਆ ਵਾ।
ਬੜੇ ਵਧੀਆ ਜੀ।
ਅੱਛਾ, ਤੈਨੂੰ ਮਿਲਿਆ ਫਿਰ ਹਨਾ?
ਹਾਂਜੀ, ਤਾਂ ਹੀ ਮੈਨੂੰ ਮਹਾਰਾਜ ਨੇ ਚਲੋ ਇੰਨਾ ਕੁ ਰੋਟੀ ਪਾਣੀ ਦਿੱਤਾ, ਛਕਦੇ ਆ ਸਾਰੇ ਹੀ।
ਠੀਕ ਆ। ਸਾਨੂੰ ਠੀਕ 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 ਆ। ਤੇ ਸਾਨੂੰ ਵੀ ਮਿਲਾ ਦੇ ਹਾਂ ਕਦੇ।
ਮਿਲਾ ਦਾਂਗੇ ਜੀ ਖਾਲਸਾ ਜੀ।
ਅੱਛਾ, ਠੀਕ।